ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਕਿਹੜੀਆਂ ਚੀਜ਼ਾਂ ਹੁੰਦੀਆਂ ਜੋ ਗੁਰੂ ਘਰ ਤੋਂ ਨਹੀਂ ਲਿਆਉਣੀਆਂ ਚਾਹੀਦੀਆਂ? ਸੰਤ ਬ੍ਰਹਮ ਗਿਆਨੀ ਜੀ ਅਜੀਤ ਸਿੰਘ ਜੀ ਹੰਸਾਲੀ ਵਾਲੇ ਅਕਸਰ ਕਹਿੰਦੇ ਹੁੰਦੇ ਸੀ, ਗੁਰਦੁਆਰਾ ਸਾਹਿਬ ਤੋਂ ਲਿਆਂਦੀਆਂ ਇਹ ਚੀਜ਼ਾਂ ਤੁਹਾਡੇ ਘਰ ਨੂੰ ਬਰਬਾਦ ਕਰ ਦੇਣਗੀਆਂ, ਤੁਹਾਡੇ ਘਰ ਦਾ ਉਜਾੜਾ ਲਿਆ ਦੇਣਗੀਆਂ, ਇਸ ਲਈ ਇਹ ਗਲਤੀ ਕਦੇ ਨਾ ਕਰੋ ਜੀ। ਬੀਬੀਆਂ ਭੈਣਾਂ ਜ਼ਰੂਰ ਸੁਣਿਓ ਜੀ, ਅੱਜ ਇਸ ਵੀਡੀਓ 'ਚ ਦੱਸਾਂਗੇ ਉਹ ਕਿਹੜੀਆਂ ਚੀਜ਼ਾਂ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟਾਂ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਓ ਜੀ। ਮਹਾਂਪੁਰਖ ਹੰਸਾਲੀ ਸੰਤ ਬ੍ਰਹਮ ਗਿਆਨੀ ਕਹਿੰਦੇ ਹੁੰਦੇ ਸੀ ਜੀ, ਕਹਿੰਦੇ ਗੁਰਦੁਆਰਾ ਸਾਹਿਬ ਜਾਓ, ਉੱਥੇ ਚੰਗੀ ਸਿੱਖਿਆ ਲੈ ਕੇ ਆਓ, ਸਰਬੱਤ ਦਾ ਭਲਾ ਮੰਗ ਕੇ ਆਓ। ਜਦੋਂ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਕੋਲ ਜਾਂਦੇ ਹੋ ਨਾ, ਦਰਬਾਰ ਸਾਹਿਬ ਤੇ ਜਾਂਦੇ ਹੋ, ਦੇਖੋ ਜੀ, ਗੁਰੂ ਉਹ ਕਹਿੰਦੇ ਨੇ, ਬ੍ਰਹਮ ਗਿਆਨੀ ਕਹਿੰਦੇ ਨੇ, ਕਹਿੰਦੇ ਜੀ ਉਹ ਤੁਹਾਡਾ ਟੀਚਰ ਹੈ, ਤੁਸੀਂ ਉਸਦੇ ਸਟੂਡੈਂਟ ਹੋ, ਤਾਂ ਤੁਸੀਂ ਉਹਨਾਂ ਤੋਂ ਸਿੱਖ ਕੇ ਆਉਣਾ ਹੈ, ਠੀਕ ਆ ਜੀ। ਕਦੇ ਵੀ ਹੰਕਾਰ ਨਹੀਂ ਕਰਨਾ ਉਹਨਾਂ ਮੂਹਰੇ ਜਾ ਕੇ, ਹੰਕਾਰੋ ਨਾ, ਉਹਨਾਂ ਤੋਂ ਸਿੱਖ ਕੇ ਆਓ। ਉਹ ਦੇਖੋ ਜੀ, ਹਾਂਜੀ ਵਾਹਿਗੁਰੂ ਜੀ, ਉਹ ਕਿਹੜੀਆਂ ਚੀਜ਼ਾਂ ਨੇ ਜਿਹੜੇ ਤੁਹਾਡੇ ਘਰ ਨੂੰ ਬਰਬਾਦ ਕਰ ਸਕਦੀਆਂ ਨੇਗੀਆਂ? ਤੇ ਮਹਾਂਪੁਰਖ ਜੀ ਕਹਿੰਦੇ ਜੀ ਉਹ ਪਹਿਲੀ ਚੀਜ਼ ਆ ਗੁਰੂ ਘਰ ਤੋਂ ਲਿਆਂਦਾ ਹੋਇਆ ਨਜਾਇਜ਼ ਰਾਸ਼ਨ। ਕਦੇ ਵੀ ਨਜਾਇਜ਼ ਰਾਸ਼ਨ ਗੁਰੂ ਘਰ ਤੋਂ ਲੈ ਕੇ ਨਾ ਆਓ। ਵਾਹਿਗੁਰੂ ਜੀ, ਇੱਕ ਵਾਰ ਦੀ ਗੱਲ ਹੈ, ਮੈਂ ਤੁਹਾਨੂੰ ਦੱਸਦੀ ਹਾਂ, ਗੁਰੂ ਘਰ ਦਾ ਪ੍ਰਧਾਨ ਸੀ ਜੀ, ਉਹਦੀ ਡਿਊਟੀ ਹੁੰਦੀ ਸੀ ਗੁਲਕ ਦੇ ਪੈਸੇ ਗਿਣਨ ਤੇ। ਸਾਡੇ ਪਿੰਡ ਦੀ ਸੱਚੀ ਘਟਨਾ ਜੀ, ਮੈਂ ਪਿੰਡ ਦਾ ਨਾਂ ਤਾਂ ਨਹੀਂ ਦੱਸੂੰਗੀ। ਤੇ ਸਾਰੀ ਸੰਗਤ ਬੈਠ ਕੇ ਪਿਆਰ ਨਾਲ ਗੋਲਕ ਗਿਣਦੀ ਹੁੰਦੀ ਸੀ। ਤੇ ਉਹ ਬੰਦਾ ਦੇਖੋ ਜੀ ਇੰਨਾ ਅਹੰਕਾਰੀ ਸੀ, ਉਹਦੇ ਮਨ 'ਚ ਬਿਲਕੁਲ ਵੀ ਭੈ ਡਰ ਨਹੀਂ ਸੀ। ਉਹ ਬੰਦਾ ਦੇਖਿਆ ਜੀ ਮੈਂ, ਉਹ ਕੀ ਕਰਿਆ ਕਰੇ ਨਾ, ਜਦੋਂ ਕੋਈ ਵੱਡਾ ਨੋਟ ਆਇਆ ਕਰੇ ਤਾਂ ਉਹ ਆਪਣੀ ਜੇਬ ਵਿੱਚ ਪਾ ਲਿਆ ਕਰੇ। ਪਤਾ ਨਹੀਂ ਕਿੰਨੇ ਟਾਈਮ ਤੋਂ ਉਹ ਇਸੇ ਤਰ੍ਹਾਂ ਠੱਗੀ ਮਾਰ ਰਿਹਾ ਸੀ। ਇੱਕ ਦਿਨ ਨਾ ਕੈਮਰੇ ਵਿੱਚ ਫਿਰ ਉਹ ਫੜਿਆ ਗਿਆ। ਲੋਕ ਬਹੁਤ ਹੈਰਾਨ ਹੋਏ ਵੀ ਗੁਰੂ ਘਰ ਵਿੱਚ ਰਹਿ ਕੇ ਐਡੀ ਵੱਡੀ ਠੱਗੀ। ਪਰ ਬਾਅਦ ਵਿੱਚ ਜਦੋਂ ਕਹਿੰਦੇ ਹੁੰਦੇ ਆ ਉਹਦੇ ਹਾਲਾਤ ਹੋਏ ਨਾ ਜੀ, ਘਰ ਦੇ ਹਾਲਾਤ ਸੀ, ਉਹ ਬਹੁਤ ਨਿੰਦਣਯੋਗ ਸੀ, ਮਤਲਬ ਦੇਖਣ ਵਾਲੇ ਨਹੀਂ ਸੀ ਉਹਦੇ ਉਹ ਹਾਲਾਤ। ਫਿਰ ਕਹਿੰਦੇ ਨੇ ਜੀ ਰੱਬ ਨਰਕ ਸਵਰਗ ਇੱਥੇ ਹੀ ਦਿਖਾਉਂਦਾ ਆ, ਇਹ ਗੁਰੂ ਘਰ ਦੀ ਕਮਾਈ ਆ, ਠੀਕ ਆ ਜੀ, ਇਹ ਰਾਸ ਨਹੀਂ ਆਉਂਦੀ ਹੁੰਦੀ। ਵਾਹਿਗੁਰੂ ਜੀ ਅਕਾਲ ਮਹਾਰਾਜ ਜੀ ਕਹਿੰਦੇ ਨੇ ਕਿ ਮਹਾਂਪੁਰਖ ਕਹਿੰਦੇ ਨੇ, ਕਹਿੰਦੇ ਜੀ ਫਿਰ ਉਹ ਹੱਡਾਂ ਚੋਂ ਨਿਕਲਦਾ ਹੈ, ਰੱਬ ਹੱਡਾਂ ਚੋਂ ਕਢਾਉਂਦਾ ਹੈ। ਇਸ ਲਈ ਕਦੇ ਵੀ ਬਿਨਾਂ ਸੇਵਾ ਤੋਂ ਕੀਤੀਆਂ ਹੋਈਆਂ ਚੀਜ਼ਾਂ ਘਰੇ ਲਿਆਉਣ ਨਾਲ ਘਰ ਦੀ ਬਰਬਾਦੀ ਜੀ ਲਾਜ਼ਮੀ ਹੈ, ਘਰ ਦਾ ਉਜਾੜਾ ਲਾਜ਼ਮੀ ਹੈ। ਮਹਾਂਪੁਰਖ ਕਹਿੰਦੇ ਨੇ ਕਦੇ ਵੀ ਇਹ ਚੀਜ਼ ਨਾ ਕਰੋ, ਠੀਕ ਆ ਜੀ। ਮਹਾਂਪੁਰਖ ਜੀ ਕਹਿੰਦੇ ਸੰਗਤ ਦੀਆਂ ਚੀਜ਼ਾਂ ਦੁਬਾਰਾ ਚੜਾਈਆਂ ਜਾਂਦੀਆਂ ਨੇ, ਹਨਾ। ਦੇਖੋ ਜੀ, ਇਹ ਮਹਾਂਪੁਰਖ ਜਿਵੇਂ ਹੁਣ ਆਪਾਂ ਮੰਨ ਲਓ ਕੋਈ ਸੰਗਤ ਆ, ਕੋਈ ਚੀਜ਼ ਚੜਾ ਕੇ ਜਾਂਦੀ ਆ, ਤੇ ਮਹਾਂਪੁਰਖ ਜੀ ਕਹਿੰਦੇ ਨੇ, ਕਹਿੰਦੇ ਉਹ ਸੰਗਤ ਵਰਤਣ ਦਾ ਹੀ ਭਲੀਆਂ ਨੇਗੀਆਂ। ਕਦੇ ਵੀ ਕਿਸੇ ਦਾ ਨਿੱਜੀ ਹਿੱਤ ਵਿੱਚ ਨਾ ਵਰਤੋ। ਤੁਸੀਂ ਮੰਨ ਲਓ ਘਰੇ ਲੈ ਆਉਂਦੇ ਹੋ, ਕਿਸੇ ਨੇ ਕੋਈ ਡੱਬਾ ਚੜਾਇਆ, ਕਿਸੇ ਵੀ ਚੀਜ਼ ਦਾ ਕੋਈ ਫਰੂਟ ਚੜਾਉਂਦਾ, ਕੁਛ ਵੀ ਆਪਾਂ ਘਰੇ ਲੈ ਆਉਂਦੇ, ਘਰੇ ਨਾ ਲੈ ਕੇ ਆਓ ਜੀ, ਉਸ ਸੰਗਤ ਵਿੱਚ ਵਰਤਾਉਣ ਦੀ ਕਿਰਪਾਲਤਾ ਕਰੋ, ਠੀਕ ਆ ਜੀ। ਫਿਰ ਕਹਿੰਦੇ ਜੀ ਵਾਹਿਗੁਰੂ ਕਹਿੰਦੇ ਨੇ, ਮਹਾਂਪੁਰਖ ਜੀ ਕਹਿੰਦੇ ਨੇ, ਕਦੇ ਵੀ ਨਿੱਜੀ ਹਿੱਤ ਵਿੱਚ ਜਦੋਂ ਤੁਸੀਂ ਵਰਤ ਲੈਂਦੇ ਨਾ, ਫਿਰ ਬਹੁਤ ਬੁਰੇ ਹਾਲਤ ਹੁੰਦੇ ਨੇ ਲੋਕਾਂ ਦੇ ਹਾਲਾਤ ਹੁੰਦੇ, ਫਿਰ ਜਿੱਥੇ ਤੱਕ ਮਰਜ਼ੀ ਭੱਜ ਲਿਓ, ਫਿਰ ਨਹੀਂ ਖਹਿੜਾ ਛੁੱਟਣਾ। ਮਹਾਂਪੁਰਖ ਜੀ ਕਹਿੰਦੇ, ਮਹਾਂਪੁਰਖ ਕਹਿੰਦੇ ਜੀ ਲੇਖਾ ਤਾਂ ਫਿਰ ਦੇਣਾ ਹੀ ਪੈਣਾ। ਬੀਬੀਆਂ ਭੈਣਾਂ ਧਿਆਨ ਨਾਲ ਸੁਣ ਲੈਣਾ। ਮਹਾਂਪੁਰਖ ਜੀ ਕਹਿੰਦੇ ਦੂਜੀ ਗੱਲ ਕਿਹੜੀ ਆ, ਦੂਜਾ ਕੰਮ ਕਿਹੜਾ ਜਿਹੜਾ ਨਹੀਂ ਕਰਨਾ ਚਾਹੀਦਾ? ਕਹਿੰਦੇ ਲੋੜੋਂ ਵੱਧ ਲਿਆ ਗਿਆ ਪ੍ਰਸ਼ਾਦ ਤੇ ਲੰਗਰ ਵਿੱਚੋਂ ਚੱਕਿਆ ਗਿਆ ਸਮਾਨ। ਹੁੰਦਾ ਕਈਆਂ ਨੂੰ ਇਹ ਹੁੰਦਾ ਨਾ, ਲੈ ਲਓ, ਉਹ ਵੀ ਲੈ ਲਓ, ਆਹ ਵੀ ਲੈ ਲਓ, ਵੀ ਘਰੇ ਢੋ ਲਓ ਛੇਤੀ। ਸਗੋਂ ਮਹਾਂਪੁਰਖ ਜੀ ਕਹਿੰਦੇ ਸਗੋਂ ਉੱਥੋਂ ਰਹਿ ਕੇ ਕਿਸੇ ਦੇ ਮੂੰਹ ਵਿੱਚ ਪੈਣ ਦਿਓ। ਮੈਂ ਜੀ ਦੇਖਿਆ ਸਾਡੇ ਪਿੰਡ ਦੀ ਇਹ ਸੱਚੀ ਘਟਨਾ ਬਿਲਕੁਲ। ਬੀਬੀਆਂ ਕੀ ਕਰਦੀਆਂ ਨੇ ਜੀ, ਹਜੇ ਸਾਰੀ ਸੰਗਤ ਪ੍ਰਸ਼ਾਦਾ ਪਾਣੀ ਛਕ ਰਹੀ ਹੁੰਦੀ ਆ, ਉਹ ਪਹਿਲਾਂ ਹੀ ਇੱਕ ਆਪਣੇ ਘਰਾਂ ਵਾਸਤੇ ਬਾਲਟੀਆਂ ਵਿੱਚ ਦਾਲਾਂ ਖੀਰਾਂ ਪਾ ਕੇ ਰੱਖ ਦਿੰਦੀਆਂ ਨੇ, ਕੋਈ ਕੇਨੀਆਂ 'ਚ ਪਾ ਕੇ ਰੱਖ ਦਿੰਦੀਆਂ, ਕੋਈ ਡੋਲੂ 'ਚ ਪਾ ਕੇ ਰੱਖ ਦਿੰਦੀਆਂ ਨੇ, ਹਨਾ। ਕਹਿੰਦੇ ਜੀ ਇਸ ਲਈ ਪੂਰਾ ਹੋਵੇ ਚਾਹੇ ਨਾ, ਪਰ ਉਹਨਾਂ ਨੇ ਆਪਣੇ ਘਰ ਨੂੰ ਪਹਿਲਾਂ ਪਹੁੰਚਾ ਦਿੰਦੀਆਂ ਨੇ। ਕਿੰਨੇ ਸ਼ਰਮ ਦੀ ਗੱਲ ਆ ਨਾ। ਦੇਖੋ ਜੀ, ਕੋਈ ਮੰਗਣ ਵਾਲਾ ਮਾੜਾ ਮੰਗਤਾ ਆਉਂਦਾ, ਕੋਈ ਆ ਕੇ ਬਾਹਰੋਂ ਕੋਈ ਆ ਕੇ ਕਹਿੰਦਾ ਜੀ ਸਾਨੂੰ ਪ੍ਰਸ਼ਾਦਾ ਪਾਣੀ ਛਕਾ ਦਿਓ, ਫਿਰ ਉਹਨਾਂ ਨੂੰ ਛਕਾਉਣ ਨੂੰ ਕੁਛ ਨਹੀਂ ਹੁੰਦਾ, ਫਿਰ ਉਹਨਾਂ ਨੂੰ ਜਵਾਬ ਦੇ ਕੇ ਮੋੜਨਾ ਪੈਂਦਾ ਵੀ ਨਹੀਂ ਜੀ ਸਾਡੇ ਪ੍ਰਸ਼ਾਦਾ ਪਾਣੀ ਹੈ ਜਿਹੜਾ ਉਹ ਖਤਮ ਹੋ ਸਕਿਆ। ਦੇਖੋ ਜਾਂ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਮੇਟੀ ਬਹੁਤ ਮਾੜੀ ਆ, ਜਾਂ ਫਿਰ ਲੋਕਾਂ 'ਚ ਜਿਵੇਂ ਕਹਿੰਦੇ ਆ ਵੀ ਉਹਨਾਂ ਨੇ ਕਦੇ ਕੁਛ ਦੇਖਿਆ ਨਹੀਂ, ਉਹਨਾਂ ਨੂੰ ਐਂ ਹੁੰਦਾ ਵੀ ਛੇਤੀ ਘਰੇ ਢੋ ਲਓ, ਵੀ ਜਿਵੇਂ ਸਾਰੀ ਜ਼ਿੰਦਗੀ ਉਹਨਾਂ ਨੇ ਉਹੀ ਰਾਸ਼ਨ ਚਲਾਉਣਾ ਹੁੰਦਾ ਹੈ, ਹਨਾ, ਮੁੜ ਕੇ ਉਹਨਾਂ ਨੇ ਕੁਛ ਬਣਾਉਣਾ ਹੀ ਨਹੀਂ ਹੈਗਾ। ਕਹਿੰਦੇ ਮਹਾਂਪੁਰਖ ਜੀ ਕਹਿੰਦੇ ਜੀ ਤੁਹਾਡੀਆਂ ਬੀਬੀਆਂ ਭੈਣੋ ਇਹ ਕੀਤੀਆਂ ਹੋਈਆਂ ਗਲਤੀਆਂ, ਹਨਾ, ਇਹ ਕੀਤੀਆਂ ਹੋਈਆਂ ਗਲਤੀਆਂ ਤੁਹਾਡੇ ਘਰ ਨੂੰ ਬਰਬਾਦ ਕਰ ਦੇਣਗੀਆਂ, ਤੁਹਾਡੇ ਘਰ 'ਚ ਉਜਾੜਾ ਫਿਰ ਲਾਜ਼ਮੀ ਆ, ਠੀਕ ਆ ਜੀ। ਤੇ ਕਹਿੰਦੇ ਤੁਹਾਡੀ ਸੇਵਾ, ਬਹੁਤ ਸੇਵਾ ਕਰਕੇ ਅਹੰਕਾਰ ਕਰਦੇ ਨੇ ਵੀ ਅਸੀਂ ਆਹ ਸੇਵਾ ਕੀਤੀ, ਮੈਂ ਅੱਜ ਝਾੜੂ ਲਾਇਆ, ਮੈਂ ਅੱਜ ਮੰਨ ਲਓ ਉੱਥੇ ਖਿੜਕੀਆਂ ਦਰਵਾਜ਼ੇ ਸਾਫ਼ ਕਰਤੇ ਜਾਂ ਜੋੜਿਆਂ ਦੀ ਸੇਵਾ ਕਰਤੀ, ਉਹ ਹੰਕਾਰ ਜਿਹਾ ਮਹਿਸੂਸ ਕਰਨ ਲੱਗ ਜਾਂਦਾ ਵੀ ਮੈਂ ਆਹ ਕੰਮ ਕੀਤਾ, ਵੀ ਪਤਾ ਨਹੀਂ ਮੈਂ ਕਿੱਡਾ ਕੁ ਮਹਾਨ ਹੋ ਗਿਆ, ਜੋ ਕਿ ਬਹੁਤ ਮਹਾਂਪੁਰਖ ਕਹਿੰਦੇ ਜੀ ਬਹੁਤ ਗਲਤ ਆ, ਆਪਣੇ ਮੂੰਹੋਂ ਵਡਿਆਈ ਕਰਨੀ ਬਹੁਤ ਗਲਤ ਆ ਜੀ। ਕਹਿੰਦੇ ਸੇਵਾ ਕਰਦੇ ਹੋ ਨਾ, ਕਹਿੰਦੇ ਮਹਾਂਪੁਰਖ ਜੀ ਕਹਿੰਦੇ ਨੇ ਸੇਵਾ ਕਰਦੇ ਹੋ ਨਾ ਜੀ, ਮਹਾਂਪੁਰਖ ਕਹਿੰਦੇ ਨੇ ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਮਹਾਂਪੁਰਖ ਕਹਿੰਦੇ ਜੀ, ਤੁਸੀਂ ਬਾਣੀ ਪੜ੍ਹਦੇ ਹੋ, ਸੇਵਾ ਕਰਦੇ ਹੋ, ਉਹ ਜਣਾਈ ਨਾ ਜਾਓ, ਉਹ ਫਿਰ ਨਿਹਫਲ ਹੋ ਜਾਂਦੀ ਆ। ਜੋ ਤੁਸੀਂ ਵਾਰੀ-ਵਾਰੀ ਸੁਣਾਈ ਜਾਂਦੇ ਹੋ ਮੈਂ ਸੇਵਾ ਕੀਤੀ, ਮੈਂ ਬਾਣੀ ਪੜ੍ਹੀ, ਫਿਰ ਉਹ ਕਹਿੰਦੇ ਉਹ ਵਾਰੀ-ਵਾਰੀ ਸੁਣਾਈ ਜਾਣਾ ਤੁਸੀਂ, ਉਹ ਨਿਹਫਲ ਹੋ ਜਾਂਦੀ ਆ, ਉਹ ਅਕਾਲ ਪੁਰਖ ਵਾਹਿਗੁਰੂ ਫਿਰ ਪ੍ਰਵਾਨ ਨਹੀਂ ਕਰਦੇ ਜੀ। ਸੇਵਾ ਕਰਕੇ ਕਹਿੰਦੇ ਲੋਕ, ਉਹੀ ਗੱਲ ਹੋ ਗਈ ਜੀ, ਹੰਕਾਰ ਕਰਦੇ ਨੇ ਵੀ ਜੋ ਕਿ ਬਹੁਤ ਮਾੜਾ, ਪਰ ਸੇਵਾ ਪ੍ਰਵਾਨ ਨਹੀਂ ਹੁੰਦੀ। ਫਿਰ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਾਂ ਤੁਸੀਂ ਦਿਖਾਵੇ ਨੂੰ ਸੇਵਾ ਕਰਨੀ ਹੈ ਨਾ, ਦਿਖਾਵੇ ਨੂੰ ਬਾਣੀ ਪੜ੍ਹਨੀ ਹੈ, ਫਿਰ ਸੋ ਅਕਾਲ ਪੁਰਖ ਵਾਹਿਗੁਰੂ ਦੇ ਦਰਬਾਰ 'ਤੇ ਉਹ ਪ੍ਰਵਾਨ ਨਹੀਂ ਹੁੰਦੀ, ਜਿੰਨਾ ਮਰਜ਼ੀ ਜ਼ੋਰ ਲਾ ਲਿਓ।
ਕਹਿੰਦੇ ਜੀ, ਰਾਜਨ ਕੇ ਰਾਜਾ ਮਹਾਰਾਜਨ ਕੇ ਰਾਜਾ, ਐਸੋ ਰਾਜ ਛੋੜ ਦੂਜਾ ਕਾਹੇ ਧਿਆਏ, ਹਨਾ। ਅਕਾਲ ਪੁਰਖ ਕਹਿੰਦੇ ਨੇ ਇਹ ਗੱਲ ਦੀ ਚਿੰਤਾ ਨਾ ਕਰੀ ਕਿ ਫਿਰ ਉਸ ਵਾਹਿਗੁਰੂ ਤੋਂ ਮਰਜ਼ੀ ਲੈ ਲਈ। ਇਹ ਨਾ ਕਦੇ ਵੀ ਕਹੋ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਆ ਨਹੀਂ ਦਿੱਤਾ ਜਾਂ ਮੈਨੂੰ ਉਹ ਨਹੀਂ ਮਿਲਿਆ। ਠੀਕ ਆ ਜੀ, ਸਭ ਕੁਝ ਮਿਲ ਜਾਣਾ ਆ ਜਦੋਂ ਤੁਹਾਡਾ ਭਰੋਸਾ ਤੁਹਾਡੇ ਵਾਹਿਗੁਰੂ ਤੇ ਅਟੁੱਟ ਹੋਊਗਾ ਨਾ, ਸਭ ਕੁਝ ਮਿਲ ਜਾਣਾ ਹੈ। ਫਿਰ ਉਸ ਵਾਹਿਗੁਰੂ ਤੋਂ ਜੋ ਮਰਜ਼ੀ ਲੈ ਲਈ, ਫਿਰ ਵਾਹਿਗੁਰੂ ਆਪ ਕਿਰਪਾ ਕਰਨਗੇ। ਮਹਾਂਪੁਰਖ ਜੀ ਕਹਿੰਦੇ ਨੇ, ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਕਹਿੰਦੇ ਨੇ ਜੀ ਕਿ ਕਦੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਗਿਲਾ ਨਾ ਕਰੀ ਵੀ ਮੇਰੇ ਸਤਿਗੁਰੂ ਤੋਂ ਮੈਨੂੰ ਆ ਨਹੀਂ ਮਿਲਿਆ ਜਾਂ ਉਹ ਨਹੀਂ ਮਿਲਿਆ। ਕਹਿੰਦੇ ਜੀ, ਜਿੱਦਣੇ ਗੁਰੂ ਸਾਹਿਬ ਦੀ ਤੇਰੇ ਤੇ ਕਿਰਪਾ ਹੋ ਗਈ ਨਾ, ਤੇਰੀਆਂ ਝੋਲੀਆਂ ਛੋਟੀਆਂ ਪੈ ਜਾਣਗੀਆਂ, ਤੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਇੰਨਾ ਦੇ ਦੇਣਾ, ਇੰਨਾ ਦੇਣਾ ਆ। ਤਾਂ ਮੇਰੀ ਜੀ ਹੱਥ ਬੰਨ੍ਹ ਕੇ ਬੇਨਤੀ ਆ, ਕਦੇ ਵੀ ਕਦੇ ਵੀ ਤੁਸੀਂ ਗੁਰੂ ਘਰ ਤੋਂ ਇਹੋ ਜਿਹੀਆਂ ਚੀਜ਼ਾਂ ਨਾ ਲੈ ਕੇ ਆਓ ਜੋ ਤੁਹਾਡੇ ਘਰ ਦੀ ਬਰਬਾਦੀ ਦਾ ਕਾਰਨ ਬਣ ਸਕੇ। ਇਸ ਸਗੋਂ ਵੱਧ ਤੋਂ ਵੱਧ ਗੁਰੂ ਘਰ ਦਿਆ ਕਰੋ ਤਾਂ ਜੋ ਸੰਗਤ ਦੇ ਮੂੰਹ 'ਚ ਪੈ ਸਕੇ, ਹੈ ਨਾ, ਤਾਂ ਜੋ ਤੁਹਾਨੂੰ ਅਸੀਸਾਂ ਮਿਲ ਸਕਣ, ਤਾਂ ਜੋ ਅਕਾਲ ਪੁਰਖ ਵਾਹਿਗੁਰੂ ਦੇ ਦਰਬਾਰ 'ਤੇ ਤੁਹਾਡੀ ਸੇਵਾ ਜਿਹੜੀ ਉਹ ਪ੍ਰਵਾਨ ਹੋ ਸਕੇ। ਕਹਿੰਦੇ ਜੀ, ਸੇਵਾ ਵੀ ਚੁੱਪ ਚਪੀਤੇ ਕਰੋ, ਬਾਣੀ ਵੀ ਚੁੱਪ ਚਪੀਤੇ ਪੜ੍ਹੋ, ਬਾਹਲਾ ਗਾਹ ਪਾਉਣ ਦੀ ਲੋੜ ਨਹੀਂ, ਲੋਕਾਂ ਨੂੰ ਜਚਾਉਣ ਦੀ ਲੋੜ ਨਹੀਂ, ਫਿਰ ਉਹ ਸੇਵਾ ਤੁਹਾਡੀ ਨਿਹਫਲ ਹੋ ਜੂਗੀ। ਫਿਰ ਗੁਰੂ ਮਹਾਰਾਜ ਨੂੰ ਤੁਸੀਂ ਲਾਂਭੇ ਨਾ ਦਿਆ ਕਰੋ, ਸਾਨੂੰ ਆਹ ਨਹੀਂ ਮਿਲਦਾ, ਸਾਨੂੰ ਉਹ ਨਹੀਂ ਮਿਲਦਾ। ਵਾਹਿਗੁਰੂ ਜੀ ਸਰਬੱਤ ਦਾ ਭਲਾ ਮੰਗਿਆ ਕਰੋ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਹਾਈਪ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।